ਪਡੇਰਾ ਬਪਨ ਰਾਮਕੀ ਤੇ ਸਾਪ ਦਾ ਫੌਜੀ ਜੁਕੀ ਆਪਣੀ ਸੇਵਾਵਾਂ ਇੱਕ ਨਿਜੀ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਦੇ ਵਜੂਂੇ ਪਾ ਰਿਹਾ ਸੀ ਜਿਸ ਦੇ ਕਿ ਬੀਤੀ ਰਾਤ ਘਰ ਨੂੰ ਆਉਂਦੇ ਸਮੇਂ ਸੜਕ ਖਾਦਸੇ ਤੋਂ ਉਹ ਚੁਦਰਦਨਾਕ ਮੌਤ ਹੋ ਗਈ ਇਸ ਬੰਦੀ ਜਾਣਕਾਰੀ ਦਿਨ ਤੋਂ ਮ੍ਰਿਤਕ ਸਾਪ ਦਾ ਫੌਜੀ ਜਸਵੰਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਸਵੰਤ ਸਿੰਘ ਪਬਲਿਕ ਜਿਹੜਾ ਕਿ ਡਿਵਾਈਨ ਪਬਲਿਕ ਸਕੂਲ ਮਾਲੇਵਾਲ ਵਿਖੇ ਸਿਕਿਉਰਿਟੀ ਗਾਰਡ ਵਜੂਂ ਸੇਵਾਵਾਂ ਨੇ ਪਾ ਰਿਆ ਸੀ ਤੇ ਬੀਤੀ ਰਾਤ ਕਰੀਬ 6 ਵਜੇ ਜਦੋਂ ਉਹ ਸਕੂਲ ਤੋਂ ਛੁੱਟੀ ਹੋਣ ਤੋਂ ਬਾਅਦ ਆਪਣੇ ਪਿੰਡ ਨੂੰ ਸਾਈਕਲ ਤੇ ਜਾ ਰਿਹਾ ਸੀ ਅਪਰੇਟੋ ਕੁਝ ਮੀਟਰ ਦੂਰੀ ਤੇ ਪਿੰਡ ਭੋਲੋ ਕੇ ਸਾਈਡ ਤੋਂ ਆ ਰਹੀ ਇੱਕ ਵਰਮਾ ਜੀ ਸਵਾਰ ਬੰਦੇ ਉਹਨਾਂ ਦੀ ਸਾਈਕਲ ਜ਼ਬਰਦਸਤ ਟੱਕਰ ਮਾਰਦੀ ਹੈ। ਇਸ ਤੋਂ ਬਾਅਦ ਉਹ ਆਪਣੀ ਗੱਡੀ ਸਮੇਤ ਫਰਾਰ ਹੋ ਗਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਸ ਨੂੰ ਤੁਰੰਤ ਫੋਦੇਗੜ ਚੂੜੀਆਂ ਦੇ ਇੱਕ ਨਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੀ। ਜਿੱਥੇ ਕਿ ਉਹਦੀ ਹਾਲਤ ਨੂੰ ਦੇਖਦੇ ਹੋਏ 1900 ਰਮਦਿਤ ਹਸਪਤਾਲ ਰੈਫਰ ਕਰ ਦਿੱਤਾ। ਜਿੱਥੇ ਕਿ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਉਹਨਾਂ ਦੱਸਿਆ ਕਿ ਸਬੰਧਿਤ ਪੁਲਿਸ ਥੰਕੀ ਮਲੇਵਾਲ ਵਿਖੇ ਉਕਤ ਗੱਡੀ ਚਾਲਕ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ। ਇਸ ਸਬੰਧੀ ਜਦੋਂ ਪੱਤਰਕਾਰਾਂ ਦੇ ਵੱਲੋਂ ਪੁਲਿਸ ਥੰਕੀ ਬਾਲੇਵਾਲ ਦੇ ਜਾਂਚ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ 'ਤੇ ਪਿੰਡ ਲਾਲੇ ਡੰਗਲ ਦੇ ਇੱਕ ਵਿਅਕਤੀ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਹੈ। ਜਦ ਮ੍ਰਿਤਕ ਵਿਅਕਤੀ ਦਾ ਸੋਲੋ ਹਸਪਤਾਲ ਬਟਾਲਾ ਤੋਂ ਪੂਰਨ ਮਾਤਮ ਕਰਵਾਇਆ ਜਾ ਰਿਹਾ ਹੈ ਤੇ ਜਲਦ ਹੀ ਉਕਤ ਕਾਰ ਚਾਲਕ ਨੂੰ ਗ੍ਰਿਫਤਾਰ ਕਰਕੇ ਵਾਹਨ ਵੀ ਜਬਤ ਕੀਤਾ ਜਾਵੇਗਾ। ਸਰਦਾ ਜਸਵੰਤ ਸਿੰਘ ਕਿਵੇਂ ਮੌਤੀ ਜੀ ਮੇਰਾ ਜੀ ਜੀ ਕੱਲ ਡਿਊਟੀ ਤੋਂ ਆਉਂਦੇ ਹੀ ਸ਼ਾਮ ਨੂੰ ਤੇ ਡਿਊਟੀ ਤੋਂ ਆਉਂਦੇ ਆ ਪਹਿਲੇ ਗੱਡੀ ਮਾਰੀ ਇਹਨਾਂ ਦੇ ਵਿੱਚ ਸਾਡਾ ਤੇ ਸਾਰਕ ਉਹ ਸਿਰ ਤੇ ਹੀ ਜਿਹੜਾ ਬੱਚਾ ਗੱਡੀ ਚੋਂ ਦਾ ਮਾਰੀ ਮੋਤੀ

ਇੱਕੋ ਜਿਹਾ ਅਨਸਾ ਫਿਰਾਂ ਦਾਂ ਸਾਬਕਾਲ ਸਾਨੂੰ ਦੇਣ ਕੋਈ ਸਾਡੀ ਮਦਦ ਕਰ ਗਰੀਬ ਬੰਦੇ ਆਏ ਇਥੋਂ ਪਹਿਲਾਂ ਆਰਮੀ ਚ ਜਾਣਾ ਹਾਂਜੀ ਇਹ ਗਰੀਬ ਬੰਦੇ ਆ ਗਰਵੀ ਸਿੰਘ ਕਿਹੜਾ ਪਿੰਡ ਹੈ ਪਿੰਡ ਆਨਵਲਵਾਲ ਜੋ ਬਜ਼ੁਰਗਾਂ ਦੀ ਡੈਥ ਹੋਈ ਹੈ ਕੀ ਮਾਮਲਾ ਹੈ ਬਜ਼ੁਰਗਾਂ ਦੀ ਡੈਥ ਹੋਈ ਹੈ ਜੀ ਸਾਡੇ ਚਾਚਾ ਜੀ ਸਕੂਲ ਦੇ ਵਿੱਚ ਕੰਮ ਕਰਨ ਲਈ ਲੱਗੇ ਇਥੇ ਸਕਿਉਰਟੀ ਗਾਰਡ ਉਹ ਟਿਕਾਣੇ ਕਿਹੜੇ ਸਕੂਲ ਹੈ ਡੀਰ ਐਲ ਪਬਲਿਕ ਜੀ ਜੀ ਇਹ ਸ਼ਾਮ ਨੂੰ ਆ ਰਹੇ ਰੋਜ਼ਾਨਾ ਤੌਰ ਤੇ ਸ਼ੇਖ ਵਈਨ ਇਧਰੋਂ ਅਹੀਂ ਮਗਰੀ ਆ ਰਹੇ ਆ ਪਹਿਲਾਂ ਸਾਡੇ ਤੋਂ ਹੀ ਪਹਿਲਾਂ ਨਿਕਲੇ ਆ ਹਿਮਾਲੇ ਵਾਲ ਪੁੱਲ ਤੇ ਆ ਇਹ ਸਾਡੇ ਤੋਂ 10 15 ਮਿੰਟ ਪਹਿਲਾਂ ਨਿਕਲੇ ਠੀਕ ਹੈ ਤੇ ਇਦੋਂ ਕੋਲਿਆ ਕੱਲੋਂ ਗੱਡੀ ਜਾ ਰਹੀ ਸੀ ਜੋ ਲਾਲੇ ਨੰਗਲ ਦੀਆਂ ਉਹਦੇ ਵਿੱਚ ਉਹਨਾਂ ਨੇ ਗੱਡੀਆਂ ਲਿਆ ਕੇ ਮਾਰੀ ਆ ਇਹ ਆਪਣੀ ਸਾਈਡ ਤੇ ਜਾ ਰਹੇ ਸੀ ਇਹ ਗਲਤ ਜਾ ਰਹੇ ਗੱਡੀ ਵਾਲੇ ਇਹਨਾਂ ਨੇ ਲਿਆ ਕੇ ਮਗਰੋਂ ਮਾਰੀ ਗੱਡੀ ਤੇ ਨੁਕਸਾਨ ਕਰਕੇ ਮਾਰ ਕੇ ਤੇ ਧੂਕੇ ਤੇ ਉਹਨਾਂ ਨੂੰ ਮੁੱਦਿਆਂ ਦੇ ਵਿੱਚ ਸੁੱਟ ਗਏ ਤੇ ਗੱਡੀ ਲਕਾ ਹੋ ਗਈ ਇਹ ਸ਼ਾਇਦ ਕਿ ਬੰਦੇ ਸਨਾਗਤ ਹੋ ਗਏ ਕਿਹੜੇ ਬੰਦੇ ਸਨਾਗਤ ਬੰਦੇ ਨਹੀਂ ਹੋ ਗਏ ਜੀ ਲਾਲੇ ਨੰਗਲ ਦੇ ਬੰਦੇ ਕਿਹੜੀ ਗੱਡੀ ਕਿਹੜੀ ਸੀ ਗੱਡੀ ਵਰਨਾ ਨਾਮ ਹੈ ਵਰਨਾ ਨਾਮ ਹੈ ਪੁਲਿਸ ਨੇ ਕੀ ਕਰ ਰਹੀ ਕਿਤੇ ਹੁੰਦਾ ਕਿ ਜੀ ਦੱਸਿਆ ਪੁਲਿਸ ਨੇ ਕਾਰਵਾਈ ਅਜੇ ਹੁਣ ਰਿਪੋਰਟ ਦੇ ਕੇ ਇਹ ਕਾਰਵਾਈ ਤੇ ਹੁਣ ਲਿਆਉਣ ਜੇ ਫੇਰੀ ਹੋਈ ਹੈ ਜੀ ਕਾਰਵਾਈ ਕੋਈ ਨਹੀਂ ਹੋਈ ਪੋਸਟਮੈਲ ਨੂੰ ਕਰਾਉਣ ਲਈ ਚੱਲਨੇ ਆ। ਬੱਚੇ ਜੀ ਤੇਲ ਦੋ ਲਟਕੀਆਂ ਨਿਕਲ ਲੱਗ ਗਈ। ਕੀ ਮੰਗ ਕਰਦੇ? ਮੰਗ ਇਹ ਹਨ ਸਾਫ ਹੋਣਾ ਚਾਹੀਦਾ ਮੰਗ ਤੇ ਹੇ। ਜੀ ਐਸ ਆਈ ਬਹੁਤ ਸਿੰਘ ਜੀ। ਸਾਰੀ ਕਿਹੜੀ ਬਜ਼ੁਰਗਾਂ ਦੀ ਡੈਥ ਹੋਈ ਹੈ ਐਕਸੀਡੈਂਟ ਵਿੱਚ ਕੀ ਮਾਮਲਾ ਜੀ? ਮਾਮਲਾ ਅਸਾਸਿਨ ਦਾ ਮਾਮਲਾ ਜੀ। ਹਾਂ ਜੀ। ਕੀ ਨਾਂ ਅਸੀ ਇਹਨਾਂ ਦੇ? ਇਹਨਾਂ ਦਾ ਨਾਂ ਹੈਗਾ ਜੀ ਜਸਵੰਤ ਸਿੰਘ, ਉਹ ਤਾਂ ਸੂਰਤਾ ਸਿੰਘ ਵਾਸੀ ਲਾਹੌਰ। ਪੀ ਐਸ ਡੇਰਾਪਾ ਬਣਾ ਲਿਆ। ਹੂੰ। ਇਸ ਕਮਿਊਨਿਟੀ ਗਾਰਡ ਦੀ ਝੋਕੀ ਕਰਦੇ। ਨਾਲੇ ਆ ਸਕੂਲ ਦੇ ਵਿੱਚ। ਹਾਂਜੀ ਉਸ ਵਾਪਸ ਲਾਤਾ ਆ ਰਹੇ ਸੀ ਗਰਬਾਨੀ ਰਾਤ ਜੀ ਜੀ ਤੇ ਆਪਣੇ ਪਿੰਡ ਦਾ ਆਰ ਬਾਰੇ ਤੋਂ ਆ ਰਹੇ ਸੀ ਇਧਰੋਂ ਇੱਕ ਮਰਦਾਂ ਗੱਡੀ ਜਾ ਰਹੀ ਸੀ ਜਿਹੜਾ ਰਸਤੇ ਵਿੱਚ ਇਹਨਾਂ ਦਾ ਸਿੱਟਾ ਹੋ ਗਿਆ ਇਹ ਵੀ ਜੁਰਗਤੀ ਮਹਤੋ ਵੀ ਸਰ ਮੋਡਲੀ ਕੀ ਜਾਣਕਾਰੀ ਤੇ ਕੋਈ ਲੱਗਦਾ ਗੱਡੀ ਆਊਟਸਾਈਡ ਵਜੀ ਜਾਂ ਕੀ ਹੈ ਜੀ ਸਾਰੇ ਸੈਂਟਰ ਤੋਂ ਵੀ ਜਾ ਰਿਹਾ ਹੈ ਇਹ ਵੀ ਜਾ ਰਹੇ ਚਾਲਕ ਵਜੀ ਹੈ ਜੀ ਅੱਛਾ ਤੇ ਸਰ ਪਤਾ ਲੱਗ ਗਿਆ ਗੱਡੀ ਚਾਲਕ ਕੌਣ ਹੈ ਹਾਂਜੀ ਜੋ ਬਲਿਆ ਜੋ ਬਣਾ ਦਾ ਬਣਾ ਕਿੱਥੋਂ ਦਾ ਹੈ ਇਹ ਲਾਲੇ ਨਾਲ ਦਾ ਜੀ ਕੀ ਮਾਮਲਾ ਦਰਜ ਕੀਤਾ ਗਿਆ ਹੁਣ ਤੱਕ ਇਹਨਾਂ ਦਾ ਮਕਦਮਾ ਦਰਜ ਕਰ ਲਿਆ ਜੀ ਅਸੀਂ ਇਹਨਾਂ ਦਾ ਜੀ ਤੇ ਕੀ ਹੁਣ ਸਾਰੇ ਇਹਨਾਂ ਦਾ ਪੋਸਟ ਮਾਰਡਮ ਕਰਵਾਇਆ ਜਾ ਰਿਹਾ ਉਸ ਤੋਂ ਬਾਅਦ ਕਰਵਾ ਕੇ ਦੇ ਤਾਈ ਤਬਦੀਸ਼ ਆਪਰੇ ਫਿਰ ਲੰਡੀ ਜਾਊਗਾ ਸਰ ਜਿਸ ਵਾਹਨ ਦੇ ਨਾਲ ਇਹਨਾਂ ਐਕਸੀਡੈਂਟ ਹੋਇਆ ਉਹ ਖੋ ਗਿਆ ਰਿਕਵਰ ਜਿਹੜਾ ਇਹਨਾਂ ਦਾ ਸਾਈਕਲ ਹੀ ਹੈ ਉਹ ਰਿਕਵਰ ਕਰ ਲਿਆ ਗੱਡੀ ਰਿਕਵਰ ਕਰ ਰਹੀ ਹੈ